بنگلہ دیش دے وچ حسینہ واجد دی سرکار دا ਧਰਮ ਤਖਤਾ ਡਿੱਗਣ ਤੋਂ ਬਾਅਦ ਬੰਗਲਾਦੇਸ਼ ਔਰ ਪਾਕਿਸਤਾਨ ਦੇ ਆਪਸ 'ਚ ਕਈ ਵਰ੍ਹਿਆਂ ਬਲਕਿ ਕਈ ਦਹਾਕੜਿਆਂ ਤੱਕ ਸਰਦ ਰਹਿਣ ਵਾਲੇ, ਮੱਠੇ ਰਹਿਣ ਵਾਲੇ ਤਾਲੁਕਾਤ ਨੇ ਜਿਹੜੇ ਉਹ ਗਰਮਜੋਸ਼ੀ ਵੱਲ ਜਾ ਰਹੇ ਨੇ। ਤਾਜ਼ਾ ਖਬਰ ਇਹ ਸਾਹਮਣੇ ਆਈ ਹੈ ਕਿ ਪਾਕਿਸਤਾਨ ਔਰ ਬੰਗਲਾਦੇਸ਼ ਨੇ ਆਪਸੀ ਸਮਝੌਤੇ ਦੇ ਤਹਿਤ ਦੋਵੇਂ ਮੁਲਕਾਂ ਦੇ ਸਰਕਾਰੀ ਪਾਸਪੋਰਟ ਰੱਖਣ ਵਾਲੇ ਜ਼ਿੰਮੇਦਾਰ ਨੇ ਜਿਹੜੇ ਉਹਨਾਂ ਨੂੰ ਵੀਜ਼ਾ ਫ੍ਰੀ Entry ਦੇਣ ਦਾ ਸਮਝੌਤਾ ਕਰ ਲਿਆ ਹੈ। ਹੁਣ ਐਸੇ ਜ਼ਿੰਮੇਦਾਰ ਜਿਹੜੇ ਬੰਗਲਾਦੇਸ਼ ਦੇ ਵਿੱਚ ਸਰਕਾਰੀ ਜ਼ਿੰਮੇਦਾਰ ਨੇ ਔਰ ਉਹਨਾਂ ਦੇ ਕੋਲ ਡਿਪਲੋਮੈਟਿਕ ਜਾਂ ਸਰਕਾਰੀ ਪਾਸਪੋਰਟ ਨੇ ਔਰ ਪਾਕਿਸਤਾਨ 'ਚ ਐਸੇ ਲੋਕ ਜਿਨ੍ਹਾਂ ਦੇ ਕੋਲ ਡਿਪਲੋਮੈਟਿਕ ਪਾਸਪੋਰਟ ਨੇ, ਉਹ ਹੁਣ ਬੰਗਲਾਦੇਸ਼ ਬਗੈਰ ਵੀਜ਼ੇ ਤੋਂ ਸਫ਼ਰ ਕਰ ਸਕਣਗੇ ਔਰ ਬੰਗਲਾਦੇਸ਼ ਦੇ ਇਹੋ ਜਿਹੇ ਜ਼ਿੰਮੇਦਾਰ ਨੇ ਜਿਹੜੇ ਉਹ ਬਗੈਰ ਵੀਜ਼ੇ ਤੋਂ ਪਾਕਿਸਤਾਨ ਦਾ ਸਫ਼ਰ ਕਰ ਸਕਣਗੇ। ਇਹ ਸਮਝੌਤਾ ਪਾਕਿਸਤਾਨ ਤੋਂ ਦਾਖਲਾ ਮਾਮਲਿਆਂ ਦੇ ਫੈਡਰਲ ਮਿਨਿਸਟਰ ਮੋਹਸਨ ਨਕਵੀ ਹੋਣਾਂ ਦੀ ਬੰਗਲਾਦੇਸ਼ ਦੇ ਜਿਹੜੇ ਮਿਨਿਸਟਰ ਨੇ ਉਹਨਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਹੋਇਆ। ਇਹ ਮੁਲਾਕਾਤ ਹੈ ਜਿਹੜੀ ਇਹ ਕੱਲ੍ਹ ਹੋਈ ਹੈ ਔਰ ਆਪਣੇ ਸੁਣਨ ਵਾਲਿਆਂ ਨੂੰ ਇਹ ਵੀ ਦੱਸ ਜਾਈਏ ਕਿ ਕਈ ਦਹਾਕੜਿਆਂ ਬਾਅਦ ਪਹਿਲੀ ਵਾਰ ਹਸੀਨਾ ਵਾਜਦ ਦੀ ਸਰਕਾਰ ਡਿੱਗਣ ਤੋਂ ਬਾਅਦ 15 ਜਨਵਰੀ ਨੂੰ ਬੰਗਲਾਦੇਸ਼ ਦੀ ਆਰਮੀ ਦੇ ਕਿਸੇ ਆਲਾ ਅਫਸਰ ਨੇ ਪਾਕਿਸਤਾਨ ਦਾ ਸਰਕਾਰੀ ਫੇਰਾ ਲਾਇਆ ਸੀਗਾ ਔਰ ਏਦਾਂ ਕਈ ਦਹਾਕੜਿਆਂ ਤੋਂ ਦੋਵੇਂ ਮੁਲਕਾਂ ਦੇ ਆਪਸੀ ਤਾਲੁਕ ਵਾਸਤੇ ਜਿਨ੍ਹਾਂ ਦੇ ਉੱਤੇ ਜੰਮੀ ਬਰਫ਼ ਆ, ਉਹ ਖੁਰਨਾ ਸ਼ੁਰੂ ਹੋਈ ਸੀਗੀ। ਹੁਣ ਇਸ ਸਮਝੌਤੇ ਤੋਂ ਬਾਅਦ ਦੋਵੇਂ ਮੁਲਕ ਆਪਸ ਦੇ ਵਿੱਚ ਵਪਾਰਕ ਸਮਝੌਤਾ ਹੈ ਜਿਹੜਾ ਉਹ ਕਰਨ ਵੱਲ ਵੀ ਜਾ ਰਹੇ ਨੇ ਔਰ ਇਸ ਤੋਂ ਅੱਡ ਕਈ ਸਮਝੌਤੇ ਨੇ ਜਿਹੜੇ ਉਹ ਹੋਣ ਦੀ ਉਮੀਦ ਹੈ। ਪਰ ਤਾਜ਼ਾ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਦੋਵੇਂ ਮੁਲਕਾਂ ਨੇ ਆਪਸ ਦੇ ਇੱਕ ਸਮਝੌਤੇ ਦੇ ਤਹਿਤ ਸਰਕਾਰੀ ਜ਼ਿੰਮੇਦਾਰ ਜਾਂ ਸਰਕਾਰੀ ਪਾਸਪੋਰਟ ਰੱਖਣ ਵਾਲੇ ਜਿਹੜੇ ਅਫਸਰ, ਬਿਊਰੋਕਰੇਟ ਔਰ ਡਿਪਲੋਮੈਟ ਨੇ, ਉਹਨਾਂ ਦੀ ਵੀਜ਼ਾ ਫ੍ਰੀ Entry ਦੇ ਉੱਤੇ ਏਕਾ ਕੀਤਾ ਹੈ।